ਇਹ ਲੁਧਿਆਣਾ ਨਿਵਾਸੀਆਂ ਲਈ ਸਰਕਸ ਦਾ ਪ੍ਰੋਗਰਾਮ ਹੈ ਕਈ 10-12 ਸਾਲਾਂ ਬਾਅਦ ਆਇਆ ਹੈ ਇੱਥੇ ਤਰ੍ਹਾਂ-ਤਰ੍ਹਾਂ ਦੇ ਆਰਟਿਸਟ ਨੇ ਬਾਲੇ ਫੋਰਨਰ ਵੀ ਆਟ੍ਰੈਸ ਨੇ ਨਿਗਰੋ ਵੀ ਆ ਤੇ ਲੁਧਿਆਣਾ ਨਿਵਾਸੀਆਂ ਨੂੰ ਵੀ ਘੁੰਮ-ਘੁਮਾ ਕੇ ਆਗੇ ਸਰਕਸ ਦੇਖੋ ਇਹ ਥੋੜੇ ਜਨਾਂ ਬਾਅਦ ਚਲੀ ਜਾਊਗੀ ਇਸ ਸਾਲ ਵਿੱਚ ਇਹ ਸਰਕਸ ਦੇ ਵਿੱਚ ਕੀ ਖਾਸ ਲੈ ਕੇ ਆਇਆ ਹੈ ਇਸ ਵਾਰ ਨਿਗਰੋ ਨੇ ਬਹੁਤ ਹੀ ਮਨਅਸ਼ੀਆ ਦੇਣ ਵਾਲੀਆਂ ਰਸ਼ੀ ਲੜਕੀਆਂ ਨੇ ਬਾਕੀ ਤਰ੍ਹਾਂ ਤਰ੍ਹਾਂ ਦੀਆਂ ਏਡਵਾਂ ਨੇ ਜੁੱਲੇ ਆ ਉੱਪਰ ਨੇ ਪਿੰਗਾ ਨੇ ਜੁੱਲੇ ਜਿਹੜੇ ਪੁਰਾਣੇ ਪੂਰੀ ਐਡਵਾਂ ਚ ਜੋ ਵੱਡੀ ਸਰਕਸ ਸੀ ਇਹ ਵੱਡੀ ਸਰਕਸ ਜਿਹੜੀ ਐਮਨੀ ਸਰਕਸ ਦਾਸ ਪੁਰਾਣਾ ਸੰਦਾਵਾ ਜੀ ਤੇ ਅੱਜ ਇਹ ਸੰਦਾ ਰੌਚ ਜੇ ਦੇਖਿਆ ਜਾਵੇ ਤੇ ਮਤਲਬ ਜਿਹੜੇ ਸਰਕਸ ਦਾ ਜਿਹੜਾ ਮਾਤਵ ਹੈ ਉਹ ਲੋਕੀ ਭੁੱਲ ਭੁਲਾ ਗਏ ਆ ਕਾਫੀ ਨਹੀਂ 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 ਉਹਨੂੰ ਜਿਵੰਤ ਰੱਖਿਆ ਆ ਅਸੀਂ ਇਹਨੂੰ ਇਹ ਲਾਈਵ ਆ ਸਿੱਧੀ ਆ ਇਹ ਨਹੀਂ ਹੈ ਵੀ ਇਹ ਲੋਕਾਂ ਨੂੰ ਅੱਖੀਂ ਦੇਖੀ ਆ ਬਿਲਕੁਲ ਜਿਹੜੇ ਬੰਦੇ ਸਰਕਸ ਦੇਖਦੇ ਆ ਉਹ ਪੂਰੇ ਇੰਜੋਏ ਕਰਦੇ ਆ ਪੂਰਾ ਦਿਲੋਂ ਦੇਖਣਾਂ ਦੇ ਕਈ ਜਗ੍ਹਾ ਤੇ ਅਸੀਂ ਅੰਦੌਰ ਤੋਂ ਆਏ ਆ ਲੈ ਕੇ ਆਏ ਆਪਣੇ ਕੈਮਰੇ ਅੰਦੌਰ ਤੋਂ ਆਇਆ ਸਪੈਸ਼ਲ ਉਤਾਰੇ ਲੈ ਕੇ ਆਇਆ ਵੀ ਸਾਡਾ ਲੋਕ ਜਾਨਾ ਸ਼ਹਿਰ ਨਵਾਸੀ ਨੂੰ ਬਹੁਤ ਸਾਲ ਦੀ ਸਰਗਰਮ ਦੇਖੀ ਨਹੀਂ ਬਗੀਆ ਇਸ ਲਈ ਲੋਕਾਂ ਦਾ ਮਨੋਰੰਜਨ ਬੱਚਿਆਂ ਦਾ ਸਾਡੇ ਪੁਰਾਣੇ ਬਜ਼ੁਰਗਾਂ ਦਾ ਬਹੁਤ ਸ਼ਤਾਂ ਜੀ ਪ੍ਰਾਜਮਾਨ ਹੈ ਕਿ ਵੀ ਆਗੇ ਦਿਖਾ ਸਰ ਜਿਹੜੇ ਝੁੱਲੇ ਲੱਗੇ ਝੁੱਲਿਆਂ ਕੀ ਖਾਸ ਲੱਗੇ ਝੁੱਲਿਆਂ ਦੀ ਜੀ ਸਾਰੇ ਹਰ ਤਰ੍ਹਾਂ ਦੀ ਵੈਰਿਟੀ ਹੈ ਝੁੱਲਿਆਂ ਦੀ ਲੇਟੈਸਟ ਕਰੋਸ ਝੁਲਾ ਹੈ ਬਾਕੀ ਪ੍ਰੈਡੈਂਸ ਹੈ ਬੱਚਿਆਂ ਦੇ ਆ ਛੋਟੀਆਂ ਬੜੀਆਂ ਸਾ ਬਹੁਤ ਵੈਰਿਟੀਆਂ ਨੇ ਅਗਿਆਨਪੀਲ ਦੇ ਸਟਾਲ ਆ ਮਨੀਆਰੀ ਦੀਆਂ ਦਕਾਨਾਂ ਨੇ ਤਰ ਤਰ ਦੇ ਸਟਾਲ ਆ ਹਰ ਤਰ੍ਹਾਂ ਦੇ ਕੰਮ ਵਾਕਿਆ ਇੱਥੇ ਸ਼ੋਅ ਹੁੰਦੇ ਧੜੀ ਕੋਈ ਇਸ ਵਕਤ ਜਿਹੜੀ ਤਿੰਨ ਸ਼ੋਅ ਹੁੰਦੇ ਆ ਤੇ ਦਿੱਲੀ ਵੈਸੇ ਦੋ ਹੁੰਨ ਲੱਗੇ ਗਰਮੀ ਕਰਕੇ ਉਹਦਾ ਵੈਸੇ ਸੰਡੇ ਸੱਚੇ ਜਿਹੜੇ ਤਿੰਨ ਹੋ ਲੋੜੇ ਤੇ ਅੰਦਰ ਪੂਰਾ ਗਰਮੀ ਦੇ ਵਿੱਚ ਕੂਲਰ 에어 ਕੂਲ ਨਾਲ ਮੱਖੇ ਲੱਗੇ ਹੋਏ ਨੇ ਕੋਈ ਅੰਦਰ ਗਰਮੀ ਨੂੰ ਵਸੇ ਨਹੀਂ ਲੱਗਦੀ ਸੇ ਸਕੋਟੀ ਦਾ ਕੀਤਾ ਪ੍ਰਬੰਧ ਰੱਖਿਆ ਹੈ ਸਕੋਟੀ ਦਾ ਪੂਰਾ ਪ੍ਰਬੰਧਾ ਜੀ ਪੂਰੇ ਸਕੋਟੀ ਕਾ ਲੱਗੇ ਨੇ ਕੋਈ ਕਿਸੇ ਤਰ੍ਹਾਂ ਦੀ ਉਹ ਨਹੀਂ ਐ ਮੈਟਿੰਗ ਹੋਈ ਹੈ ਪੂਰਾ ਮਿਲੇਗਾ ਪੂਰੇ ਸਰਕਸੇ ਮੈਟਿੰਗ ਹੈ ਕੋਈ ਟੈਸਟ ਨਹੀਂ ਕੋਈ ਉਹ ਨਹੀਂ ਪੂਰਾ ਅਰੇਂਜਮੈਂਟ ਹੈ ਕਈ ਵਾਰੀ ਹੁੰਦਾ ਨਾ ਜਦਾਂ ਪੇਟਿਆਂ ਦੇ ਵਿੱਚ ਪਾਰਕਿੰਗ ਨੂੰ ਲੈ ਕੇ ਜਾਦਾ ਦਿੱਕਤ ਆਉਂਦੀ ਹੈ ਤੇ ਨਹੀਂ ਪਾਰਕਿੰਗ ਪੂਰੀ ਖੁੱਲੀ ਹੈ ਸਾਡੇ ਬੰਦੇ ਛੱਡੇ ਪਾਰਕਿੰਗ ਤੇ ਪੂਰੇ ਅਰੇਂਜਮੈਂਟਾ ਕੋਈ ਅਸੀ ਦਾ ਇਸ ਤੋਂ ਇਲਾਵਾ ਜਿਹੜਾ ਮਤਲਬ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਜਿੱਦਾਂ ਮਤਲਬ ਅੱਜ ਦੀ ਰੇਟ ਤੇ ਬੱਚਿਆਂ ਨੂੰ ਸਰਕਸ ਜਿਹੜੀ ਹੈ ਉਹ ਮਤਲਬ ਅੱਛੀ ਤਰ੍ਹਾਂ ਲੋਕੀ ਦਿਖਾਣ ਲਈ ਲਿਆਉਣ ਤੁਸੀਂ ਕੀ ਸੰਦੇਸ਼ ਦੇਣਾ ਅਸੀਂ ਵੀ ਜੰਨੇ ਆ ਵੀ ਲੋਕੀ ਬੱਚਿਆਂ ਨੂੰ ਮਨੋਰੰਜਨ ਕਰਾ ਸਕਣ ਨੇ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹ ਛੋਟੇ ਬੱਚੇ ਜਿਮਨਾਸਟਿਕ ਅਕਾਡਮੀ ਕਰਦੇ ਨੇ ਕਿੰਦਾ ਪਿੰਗਾ ਦੇ ਝੂਲਦੇ ਨੇ ਬੱਚਿਆਂ ਦੇ ਵਿੱਚ ਜਾਗਰਤਾਨ ਦੀ ਵੀ ਅਸੀਂ ਵੀ ਅਦਾ ਕਰੀਏ ਕਿਦਾਂ ਇਹ ਉਹ ਹੀ ਛੋਟੇ ਬੱਚੇ ਨੇ ਰੋਜ਼ ਸਵੇਰੇ ਪ੍ਰੈਕਟਿਸ ਕਰਦੇ ਨੇ ਘਰ ਜੇ ਆਪਣੇ ਬੱਚੇ ਉੱਠਦੇ ਨਹੀਂ ਹੈਗੇ ਇਹ ਜਿਹੜੇ ਸਵੇਰੇ ਉੱਠ ਕੇ ਕਰਗੇ ਪੂਰਾ ਉਹ ਕਰਦੇ ਆ ਆਪਣੇ ਕੋਲ ਤਾਂ ਇੱਕ ਸਕਿੰਟ ਵੀ ਨਹੀਂ ਹੁੰਦਾ ਇਸ ਲਈ ਬਹੁਤ ਰਸੀਆ ਨਾ ਜਿਹੜੇ ਵਿਦੇਸ਼ਾਂ ਦੇ ਅੰਦਰ ਤਾਂ ਇਹ ਸਰਕਸ ਦਾ ਫਰੇਜ਼ ਬਹੁਤ ਜ਼ਿਆਦਾ ਹੱਲੇ ਵੀ ਨੇ ਉਹ ਵੀ ਹੈ ਇੰਡੀਆ ਜੀ ਵੀ ਪੁਰਾ ਜੀ ਇੰਡੀਆ ਜੀ ਨੂੰ ਅਸੀਂ ਦੌਰ ਲਾਈ ਪਵਾਰ ਲਾਈ ਦਿੱਲੀ ਲਈ ਪੂਰੀ ਐ ਚੰਡੀਗੜ੍ਹ ਲਈ ਅਗਲਾ ਕਹਿੰਦਾ ਸਾਨੂੰ ਬੜੀ ਵਧੀਆ ਤੇ ਮਹਿੰਗੀ ਤੇ ਮਹਿੰਗੀ ਟਿਕਟ ਦੋ ਪੂਰਾ ਫੋਸ ਹੋ ਜਾਂਦੇ ਦਾ ਕਰਮੀ ਕਰਕੇ ਥੋੜੇ ਇੱਥੇ ਹੋ ਆ ਇਸ ਵਾਰ ਸਾਰੀ ਸਰਕਟ ਸਾਜੀ ਮੇਨ ਕਈ ਸਲਾਮਤ ਬਾਕੀ ਚੁੱਲੇ ਚੱਲੇ ਬਹੁਤ ਵਧੀਆ ਚੁੱਲੇ ਤਰ੍ਹਾਂ ਤਰ੍ਹਾਂ ਦੇ ਚੁੱਲੇ ਨੇ ਇਹ ਕਿੰਨੇ ਦਿਨ ਦਾ ਕ ਮੇਲਾ ਚੱਲੇਗਾ ਇਹ 15 20 ਦਿਨ ਹੋ ਜਾਂਦੇ ਇਹ ਰਵੀਵਾਰ ਰੋ ਸ਼ਨੀਵਾਰ ਕੋਈ ਸਪੈਸ਼ਲ ਆਈਟਮ ਪੇਸ਼ ਕਰਨਗਾ ਨਹੀਂ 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 ਸੋ ਇਹੀ ਇਹੀ ਉਹੀ ਸੇ ਉਹ ਚੀ ਆਟਮਾਂ ਬਦਲਦੀ ਰੋਜ਼ ਦਾ ਇੱਕ ਅੱਤੇ ਬਦਲ ਗਈ ਤੁਜੀ ਆ ਗਈ ਹਾਂਜੀ ਨਹੀਂ ਲੋਕੇਸ਼ਨ ਪਤਾ ਲੋਕੇਸ਼ਨ ਦੱਸੋ ਕੀ ਵਰਤਮਾਨ ਮੈਦਾਨ ਦੇ ਸਾਹਮਣੇ ਚੰਡੀਗੜ੍ਹ ਰੋਡ ਹੁਧਿਆਲ ਹੁਧਿਆਲੇ ਦੇ ਵਿੱਚ ਕਈ ਸਾਲਾਂ ਤੋਂ ਬਾਅਦ ਪਹਿਲਾਂ ਤਾਂ ਮੈਂ ਸਾਰੇ ਲੁਧਿਆਣਾ ਵਾਸੀ ਲੁਧਿਆਣਾ ਵਾਸੀਆਂ ਨੂੰ જય ਸ਼੍ਰੀ ਰਾਮ ਆਖਦਾ ਸਾਡੇ ਜਿੰਦਲ ਇਵੈਂਟਸ ਕੰਪਨੀ ਹਰ ਸਾਲ ਲੁਧਿਆਣੇ ਵਿੱਚ ਕੋਈ ਨਾ ਕੋਈ ਨਵੀਂ ਚੀਜ਼ ਲੈ ਕੇ ਆਂਦੀ ਹੈ ਜਿੱਦਾਂ ਤੁਸੀਂ ਦੇਖਿਆ ਪਿਛਲੇ ਉਧਰ ਸਰਕਸ ਲੱਗੀ ਹੈ ਇੱਥੇ ਰੈਤਗੀ ਅਸੀਂ ਹਵਾ ਮੈਲ ਵਾਲਾ ਗੇਟ ਲੈ ਕੇ ਆਏ ਆਂ ਜੀ ਨਾਲ ਅੰਦਰ ਬੱਚਿਆਂ ਵਾਸਤੇ ਝੁੱਲੇ ਲਗ-ਲਗ ਤਰ੍ਹਾਂ ਦੇ ਹੋਰ ਖਾਣ ਪੀਣ ਦੇ ਸਟਾਲ ਲਾਏ ਨੇ ਤਾਂ ਕਿ ਲੁਧਿਆਣੇ ਵਾਸੀਆਂ ਨੂੰ ਹਰ ਕੋਈ ਨਵੀਨ ਤੋਂ ਨਵੀਂ ਚੀਜ਼ ਅਸੀਂ ਦਿਖਾ ਸਕੀਏ ਤਾਂ ਕਿ ਲੋਕਾਂ ਦਾ ਪੂਰਾ ਐਂਟਰਟੇਨਮੈਂਟ ਹੋ ਸਕੇ ਜੀ ਇੱਥੇ ਸਾਡਾ ਇਹ ਉਮੀਦ ਰਹਿੰਦੀ ਹੈ ਕਿ ਅਸੀਂ ਲੁਧਿਆਣੇ ਆਪਣੇ ਸ਼ਹਿਰ ਨੂੰ ਹ ਨੇ ਆਪਾਂ ਲੁਧਿਆਣਾ ਸ਼ਹਿਰ ਦੇ ਵਿੱਚ ਜਰੂਰ ਲੈ ਕੇ ਆਈਏ ਜੀ ਨਹੀਂ ਅੱਜ ਅੱਜ ਦੀ ਰੇਟ ਤੇ ਜਾ ਕੇ ਦੇਖਿਆ ਜਾਵੇ ਝੂਲੇ ਕਿੰਨੀ ਤਰ੍ਹਾਂ ਦੇ ਤੁਸੀਂ ਲਗਾ رکھے ਇੱਥੇ ਸਰ ਇੱਥੇ ਸਾਡੇ ਕੋਲ ਘੱਟੋ ਘੱਟ 10-15 ਤਰ੍ਹਾਂ ਦੇ ਝੂਲੇ ਨੇ ਹੀ ਬਾਕੀ ਬੱਚਿਆਂ ਦੇ ਝੂਲੇ ਲੱਗ ਨੇ ਜੀ ਅਲਗ-ਅਲਗ ਵੈਰਾਈਟੀ ਦੇ ਜੋ ਨਾਰਮਲ ਚੱਲਦੇ ਆ ਰੇਂਜਰ ਵੀ ਆ ਰਿਹਾ ਜੀ ਸਾਡੇ ਕੋਲ ਵੱਡਾ ਝੂਲਾ ਬਾਕੀ ਅਸੀਂ ਜਿਹੜੇ ਸਾਰੇ ਬੱਚਿਆਂ ਵਾਸਤੇ ਸੇਫਟੀ ਸੂਫਟੀ ਦੇ ਸਾਰੇ ਇੰਤਜ਼ਾਮ ਕਰਕੇ ਲਾਏ ਹੋਏ ਆ ਜੀ ਜੇ ਅਸੀਂ ਪ੍ਰਬੰਧ ਰੱਖਿਆ ਗਿਆ ਸਿਕਿਉਰਿਟੀ ਦਾ ਜੀ ਅਸੀਂ ਇੱਥੇ 10 ਆਪਣੇ ਬੌਂਸਰ ਰੱਖੇ ਹੋਏ ਆ ਜੀ ਬਾਕੀ ਹੋਰ ਵੀ ਸਿਕਿਉਰਿਟੀ ਨੇ ਡੇ ਐਂਡ ਨਾਈਟ ਦੀ ਸਿਕਿਉਰਿਟੀ ਲਗ-ਲਗ ਬੰਦੇ ਦਿੰਦੇ ਸਰਕਲ ਚ ਲਗ ਦਿੰਦੇ ਆ ਇੱਥੇ ਝੂਲਿਆਂ ਦੇ ਪਾਸੇ ਗਰਾਊਂਡ ਵਾਲੇ ਪਾਸੇ ਲਗ ਬੰਦੇ ਦਿੰਦੇ ਆ ਜੀ ਸਰ ਜੇ ਗੱਲ ਕਰੀਏ ਪਾਰਕਿੰਗ ਨੂੰ ਲੈ ਕੇ ਪਾਰਕਿੰਗ ਦੀ ਬਹੁਤ ਸਮੱਸਿਆ ਲੋਕਾਂ ਨੂੰ ਆਉਂਦੀ ਹੈ ਤੇ ਤੁਹਾਡੇ ਵੱਲੋਂ ਕਿੰਦਾ ਪ੍ਰਬੰਧ ਰੱਖਿਆ ਸਰ ਉਹ ਪਾਰਕਿੰਗ ਲਾਈ ਹੋਈ ਹੈ ਜੀ ਬੰਦੇ ਛੱਡੇ ਹੋਏ ਆ ਜੀ ਸਾਡੇ ਸਟਾਫ ਦੇ ਬੰਦੇ ਉੱਥੇ ਹੈਗੇ ਨੇ ਜੀ ਉਹਨਾਂ ਨੂੰ ਦਿੱਤੀ ਹੋਈ ਆ ਜੈਨੂਇਨ ਰੇਟ ਆ ਕੋਈ ਜ਼ਿਆਦਾ ਨਹੀਂ ਹੈਗੇ ਬਿਲਕੁਲ ਜੋ ਮੈਕਸਿਮਮ ਤੋਂ ਮੈਕਸਿਮਮ ਜੋ ਜਨੂਅਰ ਰੇਟ ਹੁੰਦੇ ਉਹ ਅਸੀਂ ਕੀਤੇ ਹੋਏ ਆ ਜੀ ਤਾਂ ਕਿ ਬਾਕੀ ਸੀਸੀਟੀਵੀ ਕੈਮਰੇ ਵੀ ਆ ਸਭ ਕੁ ਸਾਡੀ ਸਕਿਉਰਟੀ ਵੱਲੋਂ ਸਾਰੇ ਪੂਰੇ ਓਕੇ ਪ੍ਰਬੰਧ ਨਹੀਂ ਸਾਡੇ ਤੇ ਜਿਹੜਾ ਮਤਲਬ ਜਿੱਦਾਂ ਕੋਈ ਪ੍ਰਸ਼ਾਸਨਿਕ ਜਾਂ ਅਮਲਾ ਦੇ ਜੀ ਦੇਖਿਆ ਜਾਵੇ ਜੇ ਪ੍ਰਸ਼ਾਸਨ ਨੇ ਕੀ ਪ੍ਰਬੰਧ ਕੀਤਾ ਤੁਹਾਡੇ ਲਈ ਪਰ ਪ੍ਰਸ਼ਾਸਨ ਵੱਲੋਂ ਤਾਂ ਸਾਰੇ ਪ੍ਰਬੰਧ ਨੇ ਜੀ ਉਹ ਸਾਡੇ ਵੱਲੋਂ ਪੁਲਿਸ ਮੈਂਗਮਾ ਸਾਰਾ ਸਾਡੀ ਜੋ ਵੀ ਸਾਨੂੰ ਹੁੰਦੀ ਆ ਦਿੱਕਤ ਆਉਂਦੀ ਆ ਸਾਡੇ ਨਾਲ ਕੜੇ ਨੇ ਜੀ ਪ੍ਰਸ਼ਾਸਨ ਵੱਲੋਂ ਵੀ ਸਾਨੂੰ ਪੂਰੀ سپورਟ ਮਿਲ ਰਹੀ ਹੈ ਜੀ ਜਿੱਦਾਂ ਦੇਖਿਆ ਕੋਈ ਅਨਕੋਨੀ ਨਾ ਹੋ ਜੇ ਫਾਇਰ ਗੇਟ ਕਰਦਾ ਕੋਈ ਅਰੇਂਜਮੈਂਟ ਕਰੋ ਸਰ ਸਾਰਾ ਸਾਡੇ ਕੋਲ ਇੰਤਜ਼ਾਮ ਹੈਗਾ ਜੀ ਬਾਹਰ ਤੁਸੀਂ ਦੇਖਿਆ ਹੋਣਾ ਟੈਂਕਰ ਖੜੇ ਆ ਜੀ ਪਾਣੀ ਦੇ ਹੋਰ ਵੀ ਫਾਇਰ ਐਕਸਟਿੰਜਰ ਲੱਗੇ ਹੋਏ ਆ ਜੀ ਹੋਰ ਆਪਣੇ ਕੋਲ ਸਾਰਾ ਜੋਗੀ ਫਾਇਰ ਵਾਸਤੇ ਜੋ ਇੰਤਜ਼ਾਮ ਹੁੰਦਾ ਉਹ ਬੰਦ ਕੀਤਾ ਗਿਆ ਜੀ ਪਬਲਿਕ ਦਾ ਕਿੱਦਾਂ ਪਏ ਮਿਲ ਰਿਹਾ ਤੁਹਾਨੂੰ ਪਬਲਿਕ ਦਾ ਜੀ ਹੁਣ ਇਹ ਕੱਲ ਤੋਂ ਇੱਥੇ ਮੇਲਾ ਸਰਕਸ ਦਾ ਠੀਕ ਹੀ ਚੱਲ ਰਿਹਾ ਹੈ ਹੁਣ ਇਹ ਮੇਲਾ ਕੱਲ ਤੋਂ ਪ੍ਰੋਪਰ ਇੱਕ ਵਾਰੀ ਸਟਾਰਟ ਹੋਇਆ ਜੀ ਤਾਂ ਤੇ ਹੁਣ ਬਾਕੀ ਜਿਹੜੇ ਜਿਹੜੇ ਲੋਕਾਂ ਨੂੰ ਪਤਾ ਲੱਗੂਗਾ ਜ਼ਰੂਰ ਆਣਗੇ ਬਾਕੀ ਅਸੀਂ ਤਾਂ ਇਹ ਸਾਰੇ ਲੁਧਿਆਣਾ ਵਾਸੀਆਂ ਨੂੰ ਉਮੀਦ ਕਰਦੇ ਹਾਂ ਕਿ ਤੁਸੀਂ ਆਓ ਇਸ ਮੇਲੇ ਦਾ ਆਨੰਦ ਮਾਣੋ ਤੇ ਆ ਕੇ ਆਪਣੇ ਬੱਚਿਆਂ ਨੂੰ ਵੀ ਦਿਖਾਓ ਜੀ ਕਿੰਨੀ ਦੇਰ ਤੱਕ ਚੱਲੇਗਾ ਇਹ ਇਹ ਸਰ ਮਈ ਤੱਕ ਮਈ ਦੇ ਵਿੱਚ 10 15 ਤਰੀਕ ਤੱਕ ਚੱਲੂਗਾ ਜੀ ਸਰ ਕੀ ਹੈ ਜੀ ਆਪਣੀ ਲੋਕੇਸ਼ਨ ਆਪਣੀ ਜੀ ਚੰਡੀਗੜ੍ਹ ਰੋਡ 39 ਸੈਕਟਰ ਆਪ